ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਦੀਪਗੜ੍ਹ, ਬਾਈ ਕੋਲ ਤੋਕੜ ਗਾਵਾਂ ਜੀ ਤਿੰਨ ਸੇਲ ਤੇ। ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਹਾਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਭਰਾ ਆਪਣਾ?
ਇਹ ਆਪਣਾ ਨਾਮ ਸਤਨਾਮ ਸਿੰਘ, ਪਿੰਡ ਦੀਪਗੜ੍ਹ ਜੀ।
ਠੀਕ ਹੈ ਜੀ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਪੈਂਦਾ ਬਾਈ।
ਠੀਕ ਹੈ ਜੀ, ਤੇ ਨੰਬਰ ਦੱਸੋ ਜੀ ਆਪਣਾ।
ਨੰਬਰ 9877069098।
ਦੁਬਾਰੇ ਫੇਰ ਦੱਸ ਦਿਓ ਜੀ।
9877069098।
ਠੀਕ ਹੈ ਜੀ। ਬਾਈ ਦੱਸੋ ਜੀ ਡਿਟੇਲ ਆ ਗਾਈ ਦੀ ਕਿਵੇਂ ਆ, ਕੀ ਗੱਲਬਾਤ?
ਡਿਟੇਲ ਯਾਰ ਵੀ ਇਹ ਪਹਿਲੇ ਸੂਏ ਸੂਈ ਹੈ, ਸੂਈ ਨੂੰ ਹੋ ਗਏ ਨੂੰ ਗਾਂ ਨੂੰ 4.5 ਮਹੀਨੇ।
ਠੀਕ ਹੈ ਜੀ।
ਤੇ 8 ਲੀਟਰ ਦੁੱਧ ਆ ਹੁਣ ਇਹਦੇ ਥੱਲੇ।
ਠੀਕ ਹੈ ਜੀ।
ਹਾਂ, ਚੋਣ ਨੂੰ ਵਧੀਆ ਸੀਲ ਹੈ ਵਿਚਾਰੀ।
ਠੀਕ ਹੈ ਜੀ।
ਹਾਂ, ਜਾਣੀ ਮੰਨ ਕੇ ਚਲੋ ਟੀਕਾ ਭਰਾਏ ਨੂੰ ਆਪਾਂ ਲੈਤੀ ਆ ਯਾਰ, ਇਹ ਕਹਿੰਦੇ ਹੈਗੇ ਵੀ ਹੈਗਾ ਲੈ, ਸੀਲ ਸੂਲ ਬਹੁਤ ਵਧੀਆ ਹੈਗੀ।
ਠੀਕ ਹੈ ਜੀ।
ਤੇ ਬਾਕੀ ਕੁਝ ਕਹਿ ਨਹੀਂ ਸਕਦੇ ਨਾ।
ਤੇ ਰੇਟ ਰੂਟ ਭਰਾ ਦਾ ਕੀ ਹੈ ਜੀ? ਖਿੱਚ ਕੇ ਰੇਟ ਦੱਸਿਆ ਕਰੋ ਜੀ, ਜਮਾ ਜਾਇਜ਼।
ਉਹ ਬਸ ਜਾਇਜ਼ ਰੇਟ 17,000 ਰੁਪਏ।
ਆ ਦੇਣ ਲੈਣ ਜਾ। ਠੀਕ ਹੈ ਜੀ।
ਹਾਂ, 8 ਲੀਟਰ ਦੁੱਧ ਹੈਗਾ ਬਈ।
ਠੀਕ ਹੈ, 8 ਲੀਟਰ ਦੁੱਧ ਆ ਜੀ।
ਹਾਂ, ਠੀਕ ਹੈ ਪੱਕਾ ਯਾਰ, ਉਹਨਾਂ ਦੇ ਕਹਿਣ ਦੇ ਮੁਤਾਬਕ ਭਰਾਇਆ ਹੋਇਆ, ਆਪਾਂ ਆਪਣੇ ਕੋਲ ਆ ਕੇ ਬੋਲੀ ਨਹੀਂ ਫੇਰੀ।
ਠੀਕ ਹੈ, ਤਾਂ ਪੱਕਾ ਫਾਈਨਲ ਠੀਕ ਹੈ ਜੀ, ਮਾੜਾ ਤੋਰ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ। ਠੀਕ ਹੈ ਜੀ।
ਸੀਲ ਸਾਊ ਹੈ ਵਧੀਆ, ਦੁੱਧ 8 ਲੀਟਰ ਬਈ, ਪਹਿਲਾ ਸੂਆ ਹੈਗਾ।
ਦੁੱਧ ਬਾਈ ਕਹਿੰਦਾ ਠੀਕ ਹੈ ਜੀ, ਮਿਣ ਕੇ ਲੈ ਜੀ, ਜਮਾ ਰੇਟ ਜਾਂ ਬਾਈ ਨੇ ਜਮਾ ਜਾਇਜ਼ ਦੱਸਿਆ।
ਹਾਂ ਹਾਂ ਹਾਂ,
ਬਾਈ ਥਣ ਥੁਣ ਜਮਾ ਓਕੇ ਆ?
ਓਕੇ, ਜਮਾ ਕੰਪਲੀਟ ਹੈ ਪੂਰੀ।
ਠੀਕ ਹੈ ਜੀ। ਬਾਈ ਥਣ ਥੁਣ ਦੀ ਤੁਸੀਂ ਦੇਖ ਸਕਦੇ ਬਾਈ ਕਹਿੰਦਾ ਓਕੇ।
ਟਕਾ ਕੇ ਇੱਧਰ ਦੀ ਬਣਾ ਲਾ।
ਬਾਕੀ ਫੇਸ ਕੁਆਲਿਟੀ ਆ।
ਕਰਦੀ ਹੈ।
ਠੀਕ ਹੈ ਜੀ, ਡਰਦੀ ਮਾੜਾ ਜਿਹਾ, ਮੈਂ ਡਾਕਟਰ ਆ। ਤੇ ਦੁੱਧ ਬਾਈ ਜੀ ਨੇ 8 ਲੀਟਰ ਦੱਸਿਆ
ਸਾਊ ਤਾਂ ਅੱਗੇ ਨਿਆਣਾ ਵੀ ਨਾ ਪਾਉ ਚਾਹੇ।
ਤੇ ਰੇਟ ਵੀ ਬਾਈ ਜੀ ਜਮਾ ਜਾਇਜ਼ ਦੱਸਿਆ।
ਹਾਂ, ਜਾਇਜ਼ ਹੀ ਆ ਬਸ ਆਪਣੇ, ਜਾਣੀ ਕੋਈ ਬਾਹਲੇ ਵੱਡੇ ਜਿਹੇ ਉਹ ਨਹੀਂ ਹੋਣਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤੇ ਇਹਨੇ ਤਾਂ ਯਾਰ ਬਾਈ ਵੱਸੀ ਵੀ ਨਹੀਂ ਆਉਂਦੀ ਹੈ ਨਾ ਬਈ।
ਹਾਂ ਜੀ, 2 ਨੰਬਰ ਤੇ ਦੱਸੋ ਜੀ ਗੱਲ। ਸਹੀ ਗੱਲ ਹੈ ਜੀ,
ਹਾਂ, ਇਹ ਦੁੱਧ ਵੀ 8 ਲੀਟਰ ਆ ਪੂਰਾ ਵਧੀਆ ਵਧੀਆ, ਸਿਆਲ ਲੰਘਾਊ ਇਹਨੇ ਰੱਖਣੀ ਹੈ।
ਸਹੀ। ਠੀਕ ਹੈ ਜੀ,
ਇਹ ਵੀ ਪਹਿਲੇ ਸੂਆ ਬਈ।
ਠੀਕ ਹੈ ਜੀ।
ਹਾਂ, ਇਹਦੇ 1 ਮਹੀਨੇ ਤੋਂ ਉੱਪਰ ਹੋ ਗਿਆ ਬਈ ਟੀਕਾ ਭਰੇ ਨੂੰ। ਹਾਂ, ਦੁੱਧ ਤੇ ਚੈੱਕ ਨਹੀਂ ਹੁੰਦੀ ਹਲੇ, ਦੁੱਧ ਹੋਊਗਾ ਤਕਰੀਬਨ ਇਹਦੇ ਥੱਲੇ ਅੱਜ ਦੇ ਟਾਈਮ 10 ਤੋਂ ਉੱਪਰ ਹੀ ਹੈ।
ਅੱਛਾ ਜੀ, ਚੈੱਕ ਚ ਨਹੀਂ ਇਹਦੀ? ਠੀਕ, ਠੀਕ ਹੈ ਜੀ।
ਹਾਂ, ਠੰਡੀ ਸੀਲ ਬਹੁਤ ਹੈ ਵੀ ਬਈ, ਪੂਰੀ ਇੱਕ ਨੰਬਰ ਹੈ, ਵਧੀਆ ਹੈਗੀ, ਪੂਰਾ ਵਧੀਆ ਪਸਮਾ ਹੋ ਗਿਆ, ਜਿਵੇਂ ਮਰਜ਼ੀ ਉਹ ਕਰ ਲਓ।
ਦੇਖ ਸਕਦੇ ਹੋ। ਠੀਕ ਹੈ ਜੀ। ਤੇ ਚੈੱਕ ਚ ਨਹੀਂ ਹੋਈ ਜੀ, ਹੈ ਨਾ?
ਨਹੀਂ, ਚੈੱਕ ਚ ਨਹੀਂ ਆਉਂਦੀ ਬਈ ਯਾਰ।
ਤੇ ਇਹ ਵੀ ਖੋਲ ਕੇ ਦਿਖਾ ਦਿਓ ਜੀ। ਇਹਦਾ ਰੇਟ ਰੂਟ ਭਰਾ ਦੱਸ ਦਿਓ ਵਾਲੇ।
ਇਹਦਾ ਰੇਟ ਬਸ ਵੀਰੇ ਬਾਹਲਾ ਫਰਕ ਨਹੀਂ ਹੋਣਾ, 27,000 ਰੁਪਏ ਮੁੱਲ ਆ, ਜਮਾ ਲੈਣ ਦੇਣੀ ਹੈ ਬਸ, ਇਹਦੇ ਚ ਮਾਨਤਾ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, 27 ਨਹੀਂ ਇੱਧਰ।
ਬਾਈ ਦੇਖ ਸਕਦੇ 27,000 ਰੁਪਏ ਬਾਈ ਨੇ।
ਹਾਂ, ਵੱਡੀ ਵਹਿੜ ਹੈ, ਚੰਗੀ ਪਲੇਨ ਵਹਿੜ ਹੈ।
ਠੀਕ ਹੈ ਜੀ,
ਹਾਂ, ਕੱਦ ਵਜਨ ਦੀ ਬਹੁਤ ਵੱਡੀ ਆ, ਠੰਡੀ ਸੀ ਬਹੁਤ ਜ਼ਿਆਦਾ ਸੀ।
ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਜੀ। ਠੀਕ ਹੈ ਜੀ, ਠੀਕ ਹੈ। ਮਾੜਾ ਘੁਮਾ ਲਓ ਜੀ ਮੂੰਹ ਦਾ।
ਸੂਈ ਨੂੰ ਵੀ ਇਹਨੂੰ 4.5 ਮਹੀਨੇ ਹੋਏ ਆ ਬਈ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ।
ਹਾਂ, ਇਹ ਤਾਂ ਐ ਮੰਨ ਕੇ ਚੱਲੋ ਜਿਹਨੇ ਵਧੀਆ ਖੁਰਾਕ ਪਾਈ ਨਾ, ਲੀਟਰ ਲੀਟਰ ਦਾ ਦੁੱਧ ਵੀ ਨਾ 15 ਕਿਲੋ ਕਰ ਜਾਣਾ ਬਸ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਨੂੰ ਆਖਿਆ ਜਮਾ ਜਾਇਜ਼ ਰੇਟ ਦੱਸਿਆ ਕਰ, ਬਾਈ ਜੀ ਕਹਿੰਦਾ ਦੇਣ ਲੈਣ ਵਾਲੇ ਰੇਟ ਦੱਸਣੇ। ਠੀਕ ਹੈ ਜੀ, ਵੱਧ ਬਾਈ ਕਹਿੰਦਾ ਆਪਾਂ ਕਰਨੀ ਨਹੀਂ। ਹਾਂਜੀ, ਅਗਲਾ ਤੇਰਾ ਨੰਬਰ ਦੱਸੋ ਜੀ।
ਇਹ 3 ਨੰਬਰ ਵੀ ਵੀਰੇ ਇੱਕ ਮਹੀਨੇ ਤੋਂ ਇਹਨੂੰ ਵੀ 5-7 ਦਿਨ 10 ਦਿਨ ਹੋ ਗਏ ਹੋਣਗੇ।
ਠੀਕ ਹੈ ਜੀ।
ਹਾਂ, ਚੈੱਕ ਇਹ ਵੀ ਨਹੀਂ ਹੁੰਦੀ।
ਠੀਕ ਹੈ ਜੀ।
ਤੇ ਦੁੱਧ ਇਹਦੇ ਵੀ ਹੈਗਾ ਗਾ 8 ਤੋਂ 9 ਦੇ ਵਿੱਚ ਯਾਰ, ਦੁੱਧ ਇਹਦੇ ਵੱਧ ਸੀਗਾ।
ਠੀਕ ਹੈ ਜੀ।
10-12 ਕਿਲੋ ਸੀਗਾ, ਇਹਦੇ ਨਾਲ ਥਣਾਂ ਤੇ ਥੋੜੇ ਜਿਹੇ ਤਿਲਕਰੇ ਜਿਹੇ ਹੋ ਗਈ ਸੀ।
ਠੀਕ ਹੈ ਜੀ।
ਉਹਦਾ ਕਰਕੇ ਟੀਕੇ ਜਿਹੇ ਲਾਉਣੇ ਪਏ, ਉਹਦੇ ਨਾਲ ਘਟ ਗਈ ਸੀ।
ਠੀਕ ਹੈ ਜੀ।
ਹੁਣ ਸਹੀ ਹੈ ਬਿਲਕੁਲ, ਜਮਾਂ ਕੋਈ ਤਕਲੀਫ ਨਹੀਂ ਹੁੰਦੀ। ਉਹ ਫਿਰ 5-4 ਦਿਨ ਤੈਨੂੰ ਪਤਾ ਦੁੱਧ ਘਟ ਜਾਂਦੀ ਉਹਦੇ ਨਾਲ।
ਠੀਕ ਹੈ। ਇਹਦਾ ਰੇਟ ਰੂਟ ਵੀ ਦੱਸ ਦਿਓ ਵੀਰੇ।
ਇਹਦਾ ਰੇਟ ਯਾਰ ਵੀਰੇ 30,000 ਰੁਪਏ।
ਠੀਕ ਹੈ ਜੀ। ਇਹ ਦੇਖ ਸਕਦੇ ਹੋ ਇਸ ਕੁਆਲਿਟੀ।
ਵੱਡੀ ਵਹਿੜ ਆ ਪੂਰੀ ਚੰਗੀ ਫਾਰਮ ਦੀ।
ਠੀਕ ਹੈ ਜੀ।
ਦੁੱਧ ਨੇ 12 ਕਿਲੋ ਕਰ ਜਾਣਾ, ਹੁਣ ਟੀਕੇ ਲੱਗੇ ਹੋਏ ਸੀ, ਤਿਲਕਰੇ ਜਿਹੇ ਹੋ ਗਏ ਸੀ ਥਣਾਂ ਤੇ।
ਠੀਕ ਹੈ ਜੀ।
ਉਹਦੇ ਕਰਕੇ ਇਹ ਦੁੱਖ ਜਿਹਾ ਮੰਨਣ ਲੱਗ ਗਈ ਸੀ, ਉਹ ਸੁਕਾਉਣ ਵਾਸਤੇ ਫਿਰ ਦੁੱਧ ਘਟ ਗਿਆ। ਬਹੁਤ ਵਧੀਆ ਥਣਾਂ। ਹਾਂ, ਇੱਕ ਨੰਬਰ ਆ ਹੁਣ ਤਾਂ ਬਈ ਜਮਾਂ।
ਠੀਕ ਹੈ ਜੀ।
ਆਹ ਆਪਾਂ ਬੰਨ ਕੇ ਵਿਖਾ ਦਿੰਦੇ ਹਾਂ।
ਠੀਕ ਹੈ ਜੀ।
ਜਮਾਂ ਹੁਣ ਕੋਈ ਵਾਸਤਾ ਨਹੀਂ।
ਠੀਕ।
ਉਹ ਜਦੋਂ ਇਹ ਕੇਰਾਂ ਹੋ ਜਾਂਦਾ ਬਈ ਫਿਰ ਦੁੱਧ ਘਟ ਜਾਂਦੀ ਹੈ।
ਠੀਕ ਹੈ।
ਕਿਉਂ ਟੀਕਾ ਥੋੜਾ ਜਿਹਾ ਇੱਕ ਤਾਂ ਇਹ ਵੀ ਲਾਉਣਾ ਪੈਂਦਾ ਇਹਦੇ ਵਿੱਚ।
ਠੀਕ ਹੈ।
ਉਹਦਾ ਕਰਕੇ ਲੈ ਹੁਣ ਤਾਂ ਦੇਖ ਜਮਾ ਇੱਕ ਨੰਬਰ ਹੈ ਬਈ, ਕਿਸੇ ਤੇ ਵੀ ਨਹੀਂ ਕੁਛ ਵੀ।
ਠੀਕ ਹੈ ਜੀ, ਠੀਕ ਹੈ। ਬਾਈ ਦੇਖ ਸਕਦੇ ਹੋ।
ਹਾਂ, ਕੱਖ ਵੀ ਨਹੀਂ ਜਮਾ ਹੈਗਾ ਹੁਣ ਤੇ ਭੋਰੇ ਹੀ ਕਿਸੇ ਪਾਸੇ ਦੀ ਕੋਈ।
ਠੀਕ ਹੈ ਜੀ।
ਟੈਨਸ਼ਨ ਵਾਲੀ ਗੱਲ ਹੀ ਨਹੀਂ।
ਠੀਕ ਹੈ।
ਨਾ ਜਮਾ ਆ ਹੁਣ ਤੇ ਹੋ ਗਿਆ ਸੀ।
ਠੀਕ ਹੈ ਜੀ।
ਹੁਣ ਜਮਾ ਆਰਾਮ ਹੈ ਇਹਨੂੰ, ਕੁਛ ਨਹੀਂ ਕਹਿੰਦੀ।
ਠੀਕ ਹੈ ਬਈ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੀ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ।
ਜਿਹਨੇ ਬੱਸੀਆਂ ਦਾ ਮੁੱਲ ਹੀ ਆ ਬਾਈ, ਜਿਹਨੇ ਪਾਲ ਲਈਆਂ ਵੱਡੀਆਂ ਵਹਿੜਾਂ ਚੰਗੀਆਂ।
ਠੀਕ ਹੈ ਜੀ।
ਹਾਂ, ਗੱਭਣ ਵੀ 100% ਨਿਕਲਣੀ ਨਹੀਂ ਤਾਂ ਬੋਲ ਪੈਂਦੀਆਂ ਹੁੰਦੀਆਂ ਗਾਵਾਂ।
ਸਹੀ ਗੱਲ ਹੈ।
ਕੋਈ ਇਹਨਾਂ ਨੇ ਵਿਚਾਰੀ ਨੇ ਹੀਟ ਹੂਟ ਨਹੀਂ ਕੱਢੀ ਆਪਣੇ ਕੋਲ।
ਠੀਕ ਹੈ ਜੀ। ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਜੇ ਕਿਸੇ ਬਾਈ ਨੇ ਐਡ ਕਰਾਉਣੀ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਓਕੇ ਤੇ ਬਾਏ।